ਹਾਂਜੀ ਬਾਈ ਜੀ, ਪਹੁੰਚ ਗਏ ਸੀ ਆਪਾਂ ਫਿਰੋਜ਼ਪੁਰ ਮੰਡੀ ਤੇ ਦੱਸਦੇ ਹਾਂ ਫਰੂਟਾਂ ਦੀ ਅੱਜ ਦੀ ਅਪਡੇਟ ਕੀ ਰਹੀ ਆ। ਤਰੀਕ ਹੈਗੀ ਆ ਜੀ 21/7/2025 ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਵੇਖੋ ਸਾਰੀ ਤੇ ਰੇਟ ਦੱਸਦੇ ਆ। ਜੋ ਵੀ ਰੇਟ ਹੁੰਦੇ ਆ ਕਰੇਟੀਆਂ ਦੇ, ਪੇਟੀਆਂ ਦੇ, ਕਰੇਟੀਆਂ ਦੇ, ਕਰੇਟਾਂ ਦੇ ਇਹ ਰੇਟ ਹੁੰਦੇ ਆ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪਪੀਤੇ ਤੋਂ। ਪਪੀਤਾ ਵਿਕਿਆ ਜੀ 30-32 ਰੁਪਈਏ। ਕੁਆਲਿਟੀ ਤੁਸੀਂ ਵੇਖ ਹੀ ਸਕਦੇ ਆ। 30-32 ਰੁਪਈਏ, 13 ਤੋਂ 14 ਕਿਲੋ ਦੀ ਕਰੇਟੀ ਮਿਲੂਗੀ ਜੀ। ਤੇ ਜਿਹੜਾ ਹੈਗਾ ਜੀ ਆਹ ਵਾਲਾ ਆਲੂ ਬੁਖਾਰਾ, ਇਹ ਥੋੜ੍ਹਾ ਜਿਹਾ ਦਾਗੀ ਆ ਤੇ ਇਹ 100 ਰੁਪਈਏ ਗਿਆ ਜੀ। 1.5-2 ਕਿਲੋ ਦੀ ਪੇਟੀ 100 ਰੁਪਈਏ ਦੇ ਹਿਸਾਬ ਨਾਲ, ਥੋੜ੍ਹਾ ਜਿਹਾ ਵਿੱਚੋਂ ਦਾਗੀ ਆ ਜੀ। ਤੇ ਜਿਹੜਾ ਨਿੱਕਾ ਸੇਬ ਆ ਜੀ, ਇਹ ਵਿਕਿਆ ਜੀ 180 ਤੋਂ 220 ਰੁਪਈਏ। ਦੋ ਤਿੰਨਾਂ ਤਰ੍ਹਾਂ ਦੀ ਕੁਆਲਿਟੀ ਸੀਗੀ ਇਹ 'ਚ, 180 ਤੋਂ ਲੈ ਕੇ 220 ਰੁਪਈਏ ਤੱਕ ਵਿਕਿਆ ਜੀ ਨਿੱਕਾ ਸੇਬ। ਤੇ ਇਹਦਾ ਰੰਗ ਥੋੜ੍ਹਾ ਜਿਹਾ ਹੋਰ ਆਉਣ ਲੱਗ ਗਿਆ ਆਲੂ ਬੁਖਾਰੇ ਦਾ, ਜਿਹੜਾ ਗੂੜ੍ਹੇ ਰੰਗ ਵਾਲਾ ਉਹ ਥੋੜ੍ਹਾ ਜਿਹਾ ਦਾਗੀ ਆਉਂਦਾ ਵਾ। ਤੇ ਇਹ ਜਿਹੜਾ ਵਾ ਇਹ 45 ਤੋਂ 50 ਰੁਪਈਏ। ਖੰਜੂਰ ਜੀ, ਕੱਚੀ ਖੰਜੂਰ ਆ, ਖੰਜੂਰ ਵਿਕੀ ਹੈ ਜੀ 600 ਤੋਂ 650 ਦੀ ਪੇਟੀ। ਇਹ ਜਿਹੜੀ ਕੱਚੀ ਖੰਜੂਰ ਆ, ਇਹ 600 ਤੋਂ 650 ਦੀ ਪੇਟੀ ਵਿਕੀ ਹੈ ਜੀ ਕੱਚੀ ਖੰਜੂਰ ਦੀ। ਤੇ ਨਾਰੀਅਲ ਪਾਣੀ ਵਿਕਿਆ ਜੀ 630 ਤੋਂ ਲੈ ਕੇ 650 ਤੱਕ ਲਿਫਾਫਾ। ਪੂਰਾ ਵਧੀਆ ਹਰਾ ਨਾਰੀਅਲ ਆ, 630 ਤੋਂ ਲੈ ਕੇ 650 ਤੱਕ ਲਿਫਾਫਾ ਵਿਕਿਆ ਜੀ ਇਹਦਾ। ਤੇ ਹੋਰ ਵੀ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਸਾਰੇ ਰੇਟ ਦੱਸਾਂਗੇ, ਜੋ ਜੋ ਚੀਜ਼ਾਂ ਵਿਕਦੀਆਂ, ਜਿਹੜੇ ਜਿਹੜੇ ਰੇਟਾਂ 'ਤੇ ਵਿਕਦੀਆਂ ਵਾ। ਤੇ ਜਿਹੜਾ ਆਹ ਦਿੱਲੀ ਵਾਲਾ ਮਤੀਰਾ ਜੀ, ਦਿੱਲੀ ਵਾਲਾ ਮਤੀਰਾ ਇਹ ਵਿਕਿਆ ਵਾ ਜੀ, ਦਿੱਲੀ ਵਾਲਾ ਮਤੀਰਾ 45 ਰੁਪਈਏ ਕਿੱਲੋ ਤੇ 5-7 ਕਿਲੋ ਦੀ ਪੇਟੀ ਹੋਊਗੀ ਜੀ। ਤੇ 1550 ਦੀ ਅਨਾਰ ਦੀ ਪੇਟੀ ਵਿਕੀ ਹੈ ਜੀ। ਆਹ ਵਾਲਾ ਅਨਾਰ ਆ, ਕੁਆਲਿਟੀ ਤੁਸੀਂ ਦੇਖ ਸਕਦੇ ਆ, ਇਹ 1550 ਦੀ ਪੇਟੀ ਵਿਕੀ ਹੈ ਜੀ। ਤੇ ਆਹ ਵਾਲਾ ਅੰਬ ਆ ਜੀ ਇੱਕ ਹੋਰ ਵਧੀਆ ਨਵੀਂ ਕੁਆਲਿਟੀ 'ਚ ਆਇਆ, ਚੁਸਕਾ ਵੱਜਦਾ ਜੀ ਇਹ ਅੰਬ। ਇਹ ਵਿਕਿਆ ਜੀ 450 ਦੀ ਪੇਟੀ 5 ਕਿਲੋ ਦੀ, 450 ਦੀ ਪੇਟੀ 5 ਕਿਲੋ ਦੀ ਚੁਸਕਾ ਦੀ। ਇਹ ਵੀ ਵਿਕਿਆ ਜੀ 140 ਰੁਪਈਏ 4 ਪੀਸ, 140 ਦੇ 4 ਪੀਸ। ਤੇ ਡਰੈਗਨ ਫਰੂਟ ਚਿੱਟਾ ਵਿਕਿਆ ਜੀ 100 ਰੁਪਈਏ ਪੀਸ, ਚਿੱਟਾ ਡਰੈਗਨ ਵਿਕਿਆ 100 ਰੁਪਈਏ ਪੀਸ। ਹੋਰ ਵੀ ਰੇਟ ਜਾਣਨ ਲਈ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਆ ਜਿਹੜੀ ਜਿਹੜੀ ਚੀਜ਼ ਦੇ ਹੋਰ ਵੀ ਰੇਟ ਪੁੱਛਣੇ ਹੁੰਦੇ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ। ਧੰਨਵਾਦ ਜੀ। ਤੇ ਬਾਕੀ ਬਾਈ ਹੁਣਾਂ ਦੀ ਆੜ੍ਹਤ ਹੈਗੀ ਆ ਜੀ 66 ਤੇ 68 ਨੰਬਰ ਤੇ, ਇੱਥੋਂ ਦੇ ਆਪਾਂ ਸੌਦੇ ਵੀਡੀਓ ਇਸ ਦੁਕਾਨ ਦੀ ਪਾਈ ਆ। ਤੇ ਜਿਹੜੇ ਭਰਾ ਨੇ ਅੱਜ ਦਾ ਰੇਟ ਇਹੀ ਰਹੂਗਾ, ਕੱਲ੍ਹ ਦਾ ਰੇਟ ਕੁਛ ਕਹਿ ਨਹੀਂ ਸਕਦੇ ਜੀ, ਕੱਲ੍ਹ ਨੂੰ ਰੇਟ ਅੱਗੇ ਪਿੱਛੇ ਵੀ ਹੋ ਸਕਦਾ, ਵੱਧ ਵੀ ਸਕਦਾ, ਘੱਟ ਵੀ ਸਕਦਾ। 21 ਤਰੀਕ ਦੀ ਵੀਡੀਓ ਪਾਈ ਆ, 21 ਤਰੀਕ ਦੇ ਰੇਟ ਆਹ ਵਿਕੇ ਆ ਜੀ ਮੰਡੀ 'ਚ, ਸਵੇਰ 5 ਵਜੇ ਤੋਂ ਲੈ ਕੇ 8 ਵਜੇ ਤੱਕ ਜੀ। ਠੀਕ ਹੈ ਜੀ, ਧੰਨਵਾਦ ਜੀ।